ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਨੇ ਕਿਹਾ ਸੀ ਕਿ ਹੁਣ ਪੰਜਾਬ ਦੇ ਵਿੱਚ ਲੋਕਾਂ ਨੂੰ ਬਿਜਲੀ ਦੀ ਦਿੱਕਤ ਨਾਲ ਜੂਝਣਾ ਨਹੀਂ ਪਵੇਗਾ, ਹੁਣ ਬਿਜਲੀ ਦਿਨ ਰਾਤ ਆਵੇਗੀ ਤੇ ਕੋਈ ਵੀ ਕੱਟ ਨਹੀਂ ਲੱਗੇਗਾ। ਪਰ ਪੰਜਾਬ ਸਰਕਾਰ ਦੇ ਇਹ ਦਾਅਵੇ ਖੋਖਲੇ ਸਾਬਤ ਹੋ ਰਹੇ ਨੇ। ਹੁਣ ਬਿਜਲੀ ਨਾ ਤਾਂ ਦਿਨ ਵਿੱਚ ਪੂਰੀ ਆਉਂਦੀ ਹੈ ਅਤੇ ਨਾ ਹੀ ਰਾਤ ਵਿੱਚ। ਐਸਾ ਹੀ ਇੱਕ ਮਾਮਲਾ ਕਪੂਰਥਲਾ ਦੇ ਸ਼ਾਲੀਮਾਰ ਐਵੀਨਿਊ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਦੇਰ ਰਾਤ ਇੱਕ ਘਰ ਦੇ ਬਾਹਰ ਮੀਟਰ ਦੇ ਕੋਲ ਸਰਕਾਰੀ ਬਿਜਲੀ ਦੀਆਂ ਤਾਰਾਂ ਨੂੰ ਹੌਲੀ-ਹੌਲੀ ਅੱਗ ਲੱਗਣੀ ਸ਼ੁਰੂ ਹੋ ਗਈ। ਪਰ ਇਸ ਤੋਂ ਬਾਅਦ ਜਦੋਂ ਤੁਰੰਤ ਇਸ ਦੀ ਸ਼ਿਕਾਇਤ ਇਹਨਾਂ ਦੇ ਵੱਲੋਂ ਕੰਟਰੋਲ ਰੂਮ ਨੂੰ ਦੇਣ ਦੇ ਲਈ ਫੋਨ ਕੀਤਾ ਗਿਆ ਤਾਂ ਫੋਨ ਲਗਾਤਾਰ ਵਿਅਸਤ ਆਉਂਦਾ ਰਿਹਾ। ਕਰੀਬ ਪੰਦਰਾਂ ਸੋਲਾਂ ਫੋਨ ਲਾਏ ਗਏ ਪਰ ਫੋਨ ਨਹੀਂ ਲੱਗਾ। ਫਿਰ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ, ਲੇਕਿਨ ਫਿਰ ਵੀ ਕੋਈ ਲਾਈਨਮੈਨ ਫਾਲਟ ਠੀਕ ਕਰਨ ਦੇ ਲਈ ਨਹੀਂ ਆਇਆ। ਜਦੋਂ ਇਸ ਸੰਬੰਧੀ ਐਕਸੀਅਨ ਨੂੰ ਫੋਨ ਕੀਤਾ ਗਿਆ ਤਾਂ ਉਹਨਾਂ ਨੇ ਪੱਤਰਕਾਰ ਨੂੰ ਕਿਹਾ ਕਿ ਤੁਸੀਂ ਸਿੱਧਾ ਮੈਨੂੰ ਫੋਨ ਕਰ ਰਹੇ ਹੋ, ਤੁਸੀਂ ਐਸਡੀਓ ਨੂੰ ਫੋਨ ਲਾਓ। ਇੱਕ ਪਾਸੇ ਕਿਤੇ ਅੱਗ ਨਾ ਲੱਗ ਜਾਵੇ, ਜਿੱਥੇ ਜਾਨ ਮਾਲ ਦਾ ਖਤਰਾ ਬਣਿਆ ਹੋਇਆ ਸੀ, ਉੱਥੇ ਅਫਸਰ ਸਾਹਿਬ ਨੂੰ ਫੋਨ ਚੁੱਕਣਾ ਭਾਰੀ ਪੈ ਰਿਹਾ ਸੀ। ਜਦ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਆਮ ਜਨਤਾ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨ ਦਿੱਤਾ ਜਾਵੇਗਾ ਅਤੇ ਅਫਸਰ ਲੋੜ ਪੈਣ ਤੇ ਗਰਾਊਂਡ ਲੈਵਲ ਤੇ ਆ ਕੇ ਕੰਮ ਕਰਨਗੇ। ਪਰ ਇਹ ਅਫਸਰ ਜੇ ਪੱਤਰਕਾਰਾਂ ਦੇ ਨਾਲ ਹੀ ਇਸ ਤਰ੍ਹਾਂ ਦੇ ਨਾਲ ਗੱਲ ਕਰਦੇ ਨੇ ਤੇ ਇਹ ਆਮ ਲੋਕਾਂ ਦੇ ਨਾਲ ਕੀ ਕਰਦੇ ਹੋਣਗੇ?
ਆਹ ਦੇਖ ਲਓ ਜੀ ਸ਼ਾਲੀਮਾਰ ਐਵੀਨਿਊ ਦਾ ਹਾਲ, ਦੋ ਘੰਟੇ ਤੋਂ ਬੱਤੀ ਗਈ ਹੋਈ ਆ। ਨਾ ਕੋਈ ਕੰਪਲੇਂਟ ਕਰਨ ਤੋਂ ਬਾਵਜੂਦ ਵੀ ਨਾ ਕੋਈ ਮੁਲਾਜ਼ਮ ਆਇਆ ਵਾ ਅਤੇ ਨਾ ਕਿਸੇ ਨੇ ਕੋਈ ਸੂਧ ਬੂਧ ਲਿੱਤੀ ਆ। ਸਵੇਰ ਦੀ ਬੱਤੀ ਜਾ ਰਹੀ ਆ ਅਤੇ ਬਾਕੀ ਤੁਹਾਨੂੰ ਇਸ ਬਾਰੇ ਸਵੇਰੇ ਸਾਰੀ ਖਬਰ ਜਿਹੜੀ ਹੈਗੀ ਆ ਪ੍ਰੋਪਰ ਤਰੀਕੇ ਦੇ ਨਾਲ ਬਣਾ ਕੇ ਦਿਖਾਈ ਜਾਊਗੀ। ਔਰ ਇੱਥੇ ਜਿਹੜੇ ਬਿਜਲੀ ਬੋਰਡ ਦੇ ਜਿਹੜੇ ਅਫਸਰ ਆ, ਉਹਨਾਂ ਦੀ ਰਿਕਾਰਡਿੰਗ ਵੀ ਲਾ ਕੇ ਸੁਣਾਈ ਜਾਊਗੀ ਕਿ ਉਹ ਕਿਸ ਤਰ੍ਹਾਂ ਉਹਨਾਂ ਦਾ ਬਿਹੇਵੀਅਰ ਆ ਗੱਲ ਕਰਨ ਦਾ ਅਤੇ ਉਹ ਕੀ ਜਵਾਬ ਦਿੰਦੇ ਆ। ਸਟਾਰ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਾਹਿਲ ਗੁਪਤਾ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ। ਜਦੋਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਆ, ਉਦੋਂ ਇਹ ਵਾਅਦਾ ਕਰਦੇ ਆ ਔਰ ਇਹ ਕਹਿੰਦੇ ਆ ਕਿ ਜਿਹੜੀ ਲਾਈਟ ਹੈਗੀ ਆ ਉਹ ਦਿਨ ਰਾਤ ਆਊਗੀ, ਬੱਤੀ ਦੇ ਵਿੱਚ ਕ- ਕੋਈ ਕੱਟ ਨਹੀਂ ਲੱਗਿਆ ਜਾਊਗਾ। ਲੇਕਿਨ ਜੇ ਆਪਾਂ ਇਹਦੀ ਹਕੀਕਤ ਗੱਲ ਕਰੀਏ, ਹਕੀਕਤ ਦੇ ਵਿੱਚ ਜਿਹੜਾ ਹੈਗਾ ਵਾ ਇਹ ਐਸਾ ਨਹੀਂ ਹੋ ਰਿਹਾ। ਲੋਕ ਜਿਹੜੇ ਸ਼ਹਿਰ ਦੇ ਲੋਕ ਹੈਗੇ ਆ ਉਹ ਬਹੁਤ ਪਰੇਸ਼ਾਨ ਆ। ਜਿਹੜੀ ਲਾਈਟ ਹੈਗੀ ਆ ਉਹ ਦਿਨ ਰਾਤ ਜਿਹੜੀ ਕੀ ਹੈਗੀ ਆ ਲਾਈਟ ਦੇ ਵਿੱਚ ਕੱਟ ਲੱਗ ਰਿਹਾ। ਮੈਂ ਹੁਣ ਤੁਹਾਨੂੰ ਆਪਣਾ ਆਪਣੀ ਗੱਲ ਦੱਸਦਾ ਹਾਂ। ਰਾਤ ਸਾਢੇ ਅੱਠ ਵਜੇ ਸ਼ਾਲੀਮਾਰ ਐਵੀਨਿਊ ਦੇ ਵਿੱਚ ਮੇਰਾ ਘਰ ਆ। ਮੇਰੇ ਘਰ ਦੇ ਵਿੱਚ ਅਹ, ਜਿਹੜੀ ਕੀ ਆ ਮੀਟਰ ਦੇ ਉੱਤੇ ਜਿਹੜੀ ਬਿਜਲੀ ਬੋਰਡ ਵੱਲੋਂ ਤਾਰਾਂ ਅਹ, ਲਾਈਆਂ ਗਈਆਂ, ਉਹਦੇ ਉੱਤੇ ਉਹਦੇ ਵਿੱਚ ਅੱਗ ਲੱਗ ਗਈ। ਅੱਗ ਲੱਗ ਗਈ, ਮੈਂ ਤੁਰੰਤ ਉਸੇ ਵੇਲੇ ਇਹਨਾਂ ਦੇ ਪਾਵਰਕਾਮ ਨੂੰ ਲਗਾਤਾਰ ਫੋਨ ਕੰਪਲੇਂਟ ਨੰਬਰ ਤੇ ਫੋਨ ਕਰਨਾ ਸ਼ੁਰੂ ਕੀਤਾ, ਲੇਕਿਨ ਕਿੰਨੀ ਵਾਰੀ ਫੋਨ ਲਾਉਣ ਦੇ ਬਾਵਜੂਦ ਵੀ, ਚੌਦਾਂ ਪੰਦਰਾਂ ਵਾਰੀ ਜਦੋਂ ਮੈਂ ਫੋਨ ਲਾਇਆ, ਲੇਕਿਨ ਇਹਦਾ ਜਿਹੜਾ ਨੰਬਰ ਹੈਗਾ ਉਹ ਬਿਜ਼ੀ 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 ਆਉਂਦਾ ਰਿਹਾ। ਨਾ ਤੇ ਫੋਨ ਚੱਕ ਚੱਕਦੇ ਆ ਤੇ ਨਾ ਇਹ ਛੇਤੀ ਫੋਨ ਇਹਨਾਂ ਦਾ ਲੱਗਦਾ ਵਾ। ਮੈਂ ਕਿਸੇ ਕੋਲ ਨੰਬਰ ਲੈ ਕੇ ਜਦੋਂ ਮੈਂ ਐਕਸੀਅਨ ਨੂੰ ਬਿਜਲੀ ਬੋਰਡ ਦੇ ਫੋਨ ਲਿਆ ਤੇ ਅੱਗੇ ਉਹਨਾਂ ਦਾ ਕਹਿਣਾ ਸੀਗਾ ਕਿ ਤੁਸੀਂ ਸਿੱਧਾ ਮੈਨੂੰ ਫੋਨ ਲਾ ਰਹੇ ਹੋ, ਤੁਸੀਂ ਐਸਡੀਓ ਨੂੰ ਫੋਨ ਕਰੋ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇੱਕ ਪਬਲਿਕ ਸਰਵੈਂਟ ਹੋ, ਤੁਹਾਡਾ ਕੰਟਰੋਲ ਨੰਬਰ ਜਿਹੜਾ ਉਹ ਚੱਲਦਾ ਨਹੀਂ ਪਿਆ ਤੇ ਮੈਂ ਇਸ ਕਰਕੇ ਤੁਹਾਨੂੰ ਫੋਨ ਲਾਇਆ ਵਾ। ਤੇ ਲੇਕਿਨ ਆਪਾਂ ਇੱਥੇ ਗੱਲ ਕਰੀਏ ਕਿ ਭਗਵੰਤ ਮਾਨ ਸਰਕਾਰ ਜਿਹੜੀ ਹੈਗੀ ਆ, ਉਹ ਕਹਿ ਰਹੀ ਆ ਕਿ ਜਿਹੜੇ ਅਫਸਰ ਅਫਸਰਸ਼ਾਹੀ ਖਤਮ ਕਰ ਦਿੱਤੀ ਜਾਊਗੀ ਤੇ ਜਿਹੜੇ ਅਫਸਰ ਆ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ, ਉਹ ਜ਼ਮੀਨੀ ਲੈਵਲ ਤੇ ਵੀ ਆ ਕੇ ਕੰਮ ਕਰ ਸਕਦੇ ਆ, ਗਰਾਊਂਡ ਲੈਵਲ ਤੇ ਵੀ ਆ ਕੇ ਕੰਮ ਕਰਨਗੇ। ਲੇਕਿਨ ਇਹ ਸਾਰਾ ਕੁਝ ਉਲਟਾ ਹੋ ਰਿਹਾ ਵਾ। ਜਿਹੜੇ ਅਫਸਰਸ਼ਾਹੀ ਆ, ਜੇ ਇਹਨਾਂ ਨੂੰ ਕੋਈ ਤਕਲੀਫ ਦੇ ਵਿੱਚ ਬੰਦਾ ਫੋਨ ਕਰ ਦਿੰਦਾ ਵਾ ਤੇ ਇਹ ਇਹਨਾਂ ਨੂੰ ਫੋਨ ਚੱਕਣਾ ਵੀ ਇਹਨਾਂ ਲਈ ਭਾਰਾ ਪੈ ਜਾਂਦਾ ਵਾ। ਠੀਕ ਆ, ਰਾਤ ਦੀ ਘਟਨਾ ਵਾ। ਉਸ ਤੋਂ ਬਾਅਦ ਮੈਂ ਕੰਪਲੇਂਟ ਨੰਬਰ ਤੇ ਕੰਪਲੇਂਟ ਕਿਸੇ ਨੂੰ ਕਹਿ ਕੇ ਲਿਖਾਈ, ਲਾਈਟ ਆਈ, ਲਾਈਟ ਵੀ ਬਹੁਤ ਲੇਟ ਆਈ, ਗਿਆਰਾਂ ਵਜੇ ਦੇ ਕੋਲ ਜਾ ਕੇ ਲਾਈਟ ਆ ਰਹੀ ਆ। ਉਸ ਤੋਂ ਬਾਅਦ ਫਿਰ ਅੱਗ ਨਿਕਲਣੀ ਸ਼ੁਰੂ ਹੋ ਗਈ। ਫਿਰ ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਮੇਰੇ ਘਰ ਦੇ ਬਾਹਰ ਅੱਗ ਲੱਗ ਗਈ ਆ ਤਾਰਾਂ ਨੂੰ, ਜੇ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਤੇ ਇਹਦਾ ਕੌਣ ਜ਼ਿੰਮੇਵਾਰ ਆ? ਇਹ ਉਸ ਤੋਂ ਬਾਅਦ ਵੀ ਕਾਫੀ ਦੇਰ ਬਾਅਦ ਇਹ ਕਹਿੰਦੇ ਜੀ ਅਸੀਂ ਕਿਤੇ ਕੰਪਲੇਂਟ ਦੇ ਵਿੱਚ ਬਿਜੀ ਹਾਂ, ਅਸੀਂ ਆ ਰਹੇ ਹਾਂ, ਆ ਰਹੇ ਹਾਂ, ਆ ਰਹੇ ਹਾਂ, ਲੇਕਿਨ ਇਹ ਬਿਲਕੁਲ ਨਹੀਂ ਆਏ। ਤੇ ਉਸ ਤੋਂ ਬਾਅਦ ਜਦੋਂ ਅੱਗ ਨਿਕਲਦੀ ਸੀਗੀ ਤੇ ਇੱਥੇ ਆਂਢੀ ਗੁਆਂਢੀ ਦੇ ਵਿੱਚ ਇੱਕ ਇੱਥੇ ਸਾਡੇ ਸਮਾਜ ਸੇਵਕ ਜਿਹੜੇ ਹੈਗੇ ਆ, ਪਰਮਿੰਦਰ ਸਿੰਘ ਭਾਨੂ ਜੀ ਹੈਗੇ ਆ, ਤੇ ਉਹਨਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਉਸੇ ਵੇਲੇ ਆਏ ਤੇ ਉਹਨਾਂ ਨੇ ਆਪਣੀ ਜਾਨ ਦੀ ਨਾ ਪਰਵਾਹ ਕੀਤੇ ਹੋਏ ਉਸੇ ਵੇਲੇ ਜਿਹੜਾ ਕੀ ਹੈਗਾ ਵਾ ਵੀ ਤਾਰਾਂ ਨਾਲ ਛੇੜਛਾੜ ਕੀਤੀ ਤੇ ਅੱਗ ਨੂੰ ਜਿਹੜਾ ਕੀ ਹੈਗਾ ਵਾ ਵੀ ਬੰਦ ਕੀਤਾ। ਲੇਕਿਨ ਉਸ ਤੋਂ ਬਾਅਦ ਵੀ ਅਸੀਂ ਸਾਰੀ ਰਾਤ ਜਿਹੜੇ ਇਹਨਾਂ ਦੇ ਕੰਪਲੇਂਟ ਦੇ ਜਿਹੜੇ ਮੁਲਾਜ਼ਮ ਆ, ਜਿਹੜੇ ਲਾਈਨਮੈਨ ਆ, ਅਸੀਂ ਉਹਨਾਂ ਨੂੰ ਲਗਾਤਾਰ ਫੋਨ ਕਰਦੇ ਰਹੇ, ਲੇਕਿਨ ਉਹ ਨਹੀਂ ਆਏ। ਉਹ ਇਹੀ ਕਹਿੰਦੇ ਰਹੇ ਕਿ ਅਸੀਂ ਕਿਸੇ ਕੰਪਲੇਂਟ ਤੇ ਆ ਸਰ, ਅਸੀਂ ਘੰਟੇ 'ਚ ਆ ਰਹੇ ਹਾਂ, ਅਸੀਂ ਅੱਧੇ ਘੰਟੇ ਦੇ ਵਿੱਚ ਆ ਰਹੇ ਹਾਂ, ਲੇਕਿਨ ਸਾਰੀ ਰਾਤ ਕੋਈ ਵੀ ਨਹੀਂ ਆਇਆ। ਤੇ ਹੁਣ ਅਸੀਂ ਇੱਥੇ ਇਹ ਗੱਲ ਕਰਨਾ ਚਾਹੁੰਦੇ ਹਾਂ ਕਿ ਬਾਈ ਚਾਂਸ ਜੇ ਰਾਤ ਨੂੰ ਕੋਈ ਹਵੀ ਨਵੀ ਹੋ ਜਾਂਦੀ, ਕੋਈ ਗੱਲਬਾਤ ਹੋ ਜਾਂਦੀ ਤੇ ਇਹਦਾ ਕੌਣ ਜ਼ਿੰਮੇਵਾਰ ਆ? ਅਸੀਂ ਤੁਹਾਨੂੰ ਆਪਣੀ ਟੀਵੀ ਸਕਰੀਨ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਰਾਤੀ ਤਾਰਾਂ ਦੇ ਵਿੱਚੋਂ ਅੱਗ ਨਿਕਲ ਰਹੀ ਸੀ ਔਰ ਕਿਸ ਤਰ੍ਹਾਂ ਉਹ ਸਮਾਜ ਸੇਵਕ ਸੰਸਥਾ ਦਾ ਜਿਹੜਾ ਆਗੂ ਸੀ, ਉਹਨੇ ਤਾਰਾਂ ਦੇ ਨਾਲ ਛੇੜਛਾੜ ਕਰਕੇ ਜਿਹੜੀ ਕਿ ਆ ਜਿਹੜੀ ਚੱਲ ਰਹੀ ਸੀਗੀ ਚੰਗਾਰੀ, ਉਹਨੂੰ ਬੰਦ ਕੀਤਾ। ਠੀਕ ਆ, ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋਵੋਗੇ। ਤੇ ਹੁਣ ਅਸੀਂ ਭਗਵੰਤ ਮਾਨ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਮੁਲਾਜ਼ਮਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਜਿਹੜੇ ਕੰਮ ਨਹੀਂ ਕਰਕੇ ਖੁਸ਼ ਹੈਗੇ, ਅਤੇ ਇਹਨਾਂ ਨੂੰ ਤੁਰੰਤ ਇਹਨਾਂ ਤੇ ਜਿਹੜੀ ਹੈਗੀ ਆ ਵਿਭਾਗੀ ਕਾਰਵਾਈ ਕੀਤੀ ਜਾਵੇ।
ਕਪੂਰਥਲਾ ਤੋਂ ਸਾਹਿਲ ਗੁਪਤਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.